ਮਾਤਾ ਜੀ, ਤੁਹਾਡੀ ਜ਼ਮੀਨ ਵੀ ਆਈ ਹੈ ਜੀ ਇਸ ਪਾਲਿਸੀ ਦੇ ਵਿੱਚ?
ਆਈ ਹੈ ਪੁੱਤ ਇਹ।
ਕਿੰਨੀ ਆਈ ਹੈ ਜੀ?
6 ਕਿੱਲੇ ਸੀ, 6 ਕਿੱਲੇ ਆ ਗਈ।
ਦੇਣੀ ਚਾਹੁੰਦੇ ਹੋ ਸਰਕਾਰ ਨੂੰ ਜ਼ਮੀਨ?
ਨਾ ਨਾ ਪੁੱਤ, ਫਿਰ ਮੈਂ ਕੀ ਕਰੂੰ, ਮੇਰੇ ਤਾਂ ਕੋਈ ਕਮਾਈ ਵਾਲਾ ਵੀ ਨਹੀਂ। ਦੋ ਬੇਟੇ ਸੀ, ਉਹ ਐਕਸੀਡੈਂਟ ਨਾਲ ਮੁੱਕ ਗਏ ਸੀ। ਇਕੱਲੀ ਆ ਮੈਂ ਤਾਂ ਜਮਾਂ।
ਮਤਲਬ ਸਰਕਾਰ ਇਹ ਕਹਿ ਰਹੀ ਹੈ ਕਿ ਤੁਹਾਨੂੰ ਅਸੀਂ ਜ਼ਮੀਨ ਦੇ ਵੱਟੇ ਪਲਾਟ ਦੇਵਾਂਗੇ, ਤੁਸੀਂ ਪਲਾਟ ਚਾਹੀਦੇ ਤੁਹਾਨੂੰ ਪਲਾਟ?
ਨਾ ਨਾ, ਕੋਈ ਪਲਾਟ ਨਹੀਂ ਚਾਹੀਦਾ ਕਾਕੇ, ਮੈਨੂੰ ਤਾਂ ਮੇਰੀ ਜ਼ਮੀਨ ਚਾਹੀਦੀ ਹੈ, ਮੈਂ ਤਾਂ ਨਹੀਂ ਦਿੰਦੀ।
ਜੇਕਰ ਮੰਨ ਲਓ ਧੱਕੇ ਨਾਲ ਕੱਲ੍ਹ ਨੂੰ ਸਰਕਾਰ ਕਬਜ਼ਾ ਕਰਨਾ ਚਾਹਵੇ ਜਾਂ ਆਉਂਦੇ ਨੇ ਫੇਰ ਜੀ ਮਾਤਾ?
ਮੇਰੇ ਤਾਂ ਗਲ ਘੁੱਟਣਗੇ ਫਿਰ, ਬਸ ਕੁਛ ਖਾ ਕੇ ਮਰ ਜੂੰ, ਹੋਰ ਕੀ ਕਰੂੰ, ਹੋਰ ਤਾਂ ਮੇਰੇ ਕੋਲ ਕੋਈ ਕਮਾਈ ਨਹੀਂ। ਇਹ ਜ਼ਮੀਨਾਂ ਖੋਹਣ ਵਾਲਾ ਦੇਣ ਵਾਲਾ ਆਪਣਾ ਜਿਹੜਾ ਕੀ ਹੈ ਭਗਵੰਤ ਮਾਨ, ਉਹਦੇ ਆਪਦੇ ਜਵਾਕਾਂ ਨੂੰ ਧੱਕ ਛੱਡਿਆ ਤੇ ਸਾਨੂੰ ਉਹ ਕੀ ਬਖਸ਼ੂਗਾ?
ਨੂੰ ਭਰੋਸਾ ਨਹੀਂ ਮੰਨ ਲਓ ਉਹਦੇ ਤੇ?
ਜਮਾਂ ਹੀ ਭਰੋਸਾ ਨਹੀਂ ਕਾਕਾ, ਭਰੋਸੇ ਵਾਲਾ ਕਿਹੜਾ ਇਹਨੇ ਤਾਂ ਉਹ ਫਿਰ ਤਾਂ ਝਾੜੂ ਫੇਰਤਾ, ਝਾੜੂ ਜਿੱਤਿਆ ਸੀ, ਝਾੜੂ ਫੇਰਤਾ ਸਾਰੇ।
ਭਗਵੰਤ ਮਾਨ ਜ਼ਰੂਰ ਮੰਤਰੀ ਬਣ ਗਿਆ, ਪਰ ਹਰੇਕ ਜੱਟ ਦਾ ਮੁੰਡਾ ਵਪਾਰੀ ਨਹੀਂ ਬਣ ਸਕਦਾ। ਚਲੋ ਮੈਂ ਮੰਨ ਲਿਆ ਵੀ ਉਹਦੀ ਉਹ ਸਹੀ ਕਹਿੰਦੇ ਆ, ਮੰਨ ਲਿਆ ਵੀ ਮੈਨੂੰ ਉਹਨੇ ਪਲਾਟ ਦਿੱਤੇ, ਫਿਰ ਮੈਂ ਤੋਂ ਡਿਵੈਲਪਮੈਂਟ ਚਾਰਜ ਮੰਗਣਗੇ। ਇੱਕ ਕਿੱਲੇ ਤੇ 60 ਲੱਖ ਰੁਪਇਆ ਡਿਵੈਲਪਮੈਂਟ ਚਾਰਜ ਹੋ ਗਿਆ, ਤੇ ਮੈਂ ਪੈਸੇ ਕਿੱਥੋਂ ਲਿਆਉਂਗਾ?
ਕਿਸੇ ਬੰਦੇ ਕੋਲੇ ਹੈ ਹੀ ਕਿੱਲਾ, ਉਹਦੇ ਕੋਲੇ ਪਿੱਛੇ ਕੀ ਰਹਿ ਗਿਆ? ਰੋਜੀ ਰੋਟੀ ਦਾ ਸਾਧਨ ਹੀ ਨਹੀਂ ਕੋਈ। ਦੂਜੀ ਗੱਲ ਇਹ ਆ, ਜਿਵੇਂ ਕਿਸੇ ਬੰਦੇ ਨੂੰ ਕਿਹਾ ਜਾਵੇ 60 ਸਾਲ ਬਾਅਦ ਤੂੰ ਆਪਦਾ ਪੇਸ਼ਾ ਹੀ ਬਦਲ ਲਾ, ਕਿਵੇਂ ਬਦਲ ਲੂਗਾ ਬੰਦਾ?
ਸਰਕਾਰ ਜੇ ਲਗਤ ਲਾਲਚ ਵੀ ਦੇ ਰਹੀ ਹੈ ਕਿ ਠੇਕਾ ਪਹਿਲਾਂ 30,000, ਫਿਰ 50,000, ਫਿਰ 70, ਫਿਰ ਹੁਣ ਲੱਖ ਰੁਪਇਆ ਦੇਵਾਂਗੇ ਕਹਿੰਦੇ।
ਇਹ ਕੁਛ ਨਹੀਂ ਦੇਣਾ ਜੀ, ਸਭ ਕਹਿਣ ਦੀਆਂ ਗੱਲਾਂ ਜੀ, ਇਹ ਕਹਿਣ ਦੀਆਂ ਗੱਲਾਂ, ਕੁਛ ਨਹੀਂ ਦੇਣਾ ਕਿਸੇ ਨੇ।
ਸਰਕਾਰ ਇਹ ਵੀ ਕਹਿ ਰਹੀ ਹੈ ਕਿ ਅਸੀਂ ਧੱਕਾ ਨਹੀਂ ਕਰਦੇ, ਜਿਹਨੇ ਦੇਣੀ ਹੈ ਦੇ ਦਿਓ, ਨਹੀਂ ਨਹੀਂ ਦੇਣੀ ਨਾ ਦਿਓ।
ਨਹੀਂ, ਸਭ ਝੂਠ ਹੈ ਜੀ, ਧੱਕਾ ਕਰਨਗੇ ਜੀ।
ਖੁਸ਼ ਹੋਏ ਪਾਲਿਸੀ ਉਹਨਾਂ?
ਨਹੀਂ ਜੀ, ਬਿਲਕੁਲ ਖੁਸ਼ ਨਹੀਂ ਜੀ।
ਸਰਕਾਰ ਤਾਂ ਕਹਿ ਰਹੀ ਕਿਸਾਨ ਖੁਦ ਦੇ ਰਹੇ ਜ਼ਮੀਨਾਂ।
ਨਹੀਂ, ਜਿਹੜੇ ਕਿਸਾਨ ਦੇ ਰਹੇ ਉਹਨਾਂ ਤੋਂ ਲੈ ਲੈਣ ਜਾ ਕੇ ਜੀ, ਇੱਥੇ ਨਾ ਲੈਣ ਫਿਰ ਆ ਕੇ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਲੈਂਡ ਪੂਲਿੰਗ ਪਾਲਿਸੀ ਦੀ ਸਰਕਾਰ ਲਗਾਤਾਰ ਵਾਹ-ਵਾਹ ਕਰ ਰਹੀ ਹੈ ਤੇ ਕਹਿ ਰਹੀ ਹੈ ਕਿ ਜਿਹੜੇ ਕਿਸਾਨ ਨੇ ਉਹ ਜ਼ਮੀਨਾਂ ਦੇਣ ਨੂੰ ਤਿਆਰ ਨੇ, ਬੜੇ ਕਿਸਾਨ ਸਾਨੂੰ ਜ਼ਮੀਨਾਂ ਦੇ ਵੀ ਰਹੇ ਨੇ, ਪਰ ਉਹ ਕਿਸਾਨਾਂ ਦੀ ਲਿਸਟ ਜਾਂ ਉਹਨਾਂ ਦਾ ਨਾਮ ਪਤਾ ਹਾਲੇ ਤੱਕ ਕਿਸੇ ਨੂੰ ਨਹੀਂ ਪਤਾ। ਉਸੇ ਪਾਲਿਸੀ ਤਹਿਤ ਬਠਿੰਡੇ ਦੀ 850 ਏਕੜ ਜ਼ਮੀਨ ਹੈ ਜਿਹੜੀ ਉਹ ਪਾਲਿਸੀ ਦੇ ਵਿੱਚ ਆਈ ਹੈ। ਉਹਨਾਂ ਕਿਸਾਨਾਂ ਤੋਂ ਜਾਣਦੇ ਹਾਂ ਕਿ ਕੀ ਉਹ ਇਸ ਪਾਲਿਸੀ ਤੋਂ ਖੁਸ਼ ਨੇ, ਉਹ ਜ਼ਮੀਨਾਂ ਦੇਣੀਆਂ ਚਾਹੁੰਦੇ ਨੇ ਜਾਂ ਨਹੀਂ। ਸਾਡੇ ਨਾਲ ਇਹਨਾਂ ਪਿੰਡਾਂ ਦੇ ਕਿਸਾਨ ਨੇ। ਬਾਈ ਜੀ, ਸਭ ਤੋਂ ਪਹਿਲਾਂ ਜਿਹੜੀ ਪਾਲਿਸੀ ਆਈ ਹੈ ਲੈਂਡ ਪੂਲਿੰਗ ਪਾਲਿਸੀ, ਸਰਕਾਰ ਕਹਿ ਰਹੀ ਹੈ ਕਿ ਕਿਸਾਨਾਂ ਨੂੰ ਬੜੀ ਪਸੰਦ ਆ ਰਹੀ ਹੈ, ਤੁਹਾਨੂੰ ਕਿੰਨੀ ਕੁ ਵਧੀਆ ਲੱਗੀ ਪਾਲਿਸੀ?
ਨਹੀਂ ਜੀ, ਸਾਨੂੰ ਕੋਈ ਪਸੰਦ ਨਹੀਂ ਇਹ। ਸਾਡੇ ਤੋਂ ਬਿਨਾਂ ਪੁੱਛੇ ਸਾਡੀ ਜ਼ਮੀਨਾਂ ਦੇ ਨੰਬਰ ਪਾਏ ਗਏ ਆ। ਕਿੱਲੇ ਦੇ ਵਿੱਚ 4840 ਗਜ ਆ, ਉਹਦੇ ਚੋਂ ਤੁਹਾਨੂੰ ਆਪਦੀ ਮਾਲਕੀ ਜ਼ਮੀਨ ਦਾ ਹੀ 1200 ਗਜ ਦੇ ਰਹੇ ਆ, ਉਹ ਫਿਰ ਫਾਇਦਾ ਕੀ ਆ ਉਹ 'ਚ? ਸਾਡਾ ਤਾਂ 3600 ਗਜ ਕਿੱਲੇ ਦੇ ਵਿੱਚੋਂ ਖੋਹ ਲਿਆ ਇਹਨਾਂ ਨੇ। ਕਿਸੇ ਬੰਦੇ ਕੋਲੇ ਹੈ ਹੀ ਕਿੱਲਾ, ਉਹਦੇ ਕੋਲੇ ਪਿੱਛੇ ਕੀ ਰਹਿ ਗਿਆ? ਰੋਜੀ ਰੋਟੀ ਦਾ ਸਾਧਨ ਹੀ ਨਹੀਂ ਕੋਈ। ਦੂਜੀ ਗੱਲ ਇਹ ਆ, ਜਿਵੇਂ ਕਿਸੇ ਬੰਦੇ ਨੂੰ ਕਿਹਾ ਜਾਵੇ 60 ਸਾਲ ਬਾਅਦ ਤੂੰ ਆਪਦਾ ਪੇਸ਼ਾ ਹੀ ਬਦਲ ਲਾ, ਕਿਵੇਂ ਬਦਲ ਲੂਗਾ ਬੰਦਾ?
ਤੁਹਾਡੀ ਕਿੰਨੀ ਜ਼ਮੀਨ ਆਈ ਹੈ ਬਈ ਇਹਦੇ?
ਸਾਡੀ 1.25 ਕਿੱਲਾ ਜ਼ਮੀਨ ਆਈ ਜੀ।
ਸਵਾ ਕਿੱਲਾ, ਉਹ ਮਤਲਬ ਪਾਲਿਸੀ ਦੇ ਵਿੱਚ ਆ ਗਈ।
ਬਿਲਕੁਲ ਜੀ।
ਉਹਦੇ ਨੰਬਰ ਪਾਤੇ ਉਹਨਾਂ ਨੇ?
ਬਿਲਕੁਲ ਜੀ।
ਤੁਸੀਂ ਉਹਨਾਂ ਨੂੰ ਨਾ ਖਰੀਦ ਸਕਦੇ ਹੋ ਨਾ ਵੇਚ ਸਕਦੇ ਹੋ ਕੋਈ?
ਬਿਲਕੁਲ ਜੀ, ਬਿਲਕੁਲ ਜੀ।
ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਲੋਕਾਂ ਵਿੱਚ ਬੜੀ ਮਤਲਬ ਚਰਚਾ ਜਾਂ ਪਾਲਿਸੀ ਬਾਰੇ ਕਿ ਬੜੀ ਪਸੰਦ ਆ ਰਹੀ ਹੈ, ਜਿਹੜੇ ਪਲਾਟ ਦੇ ਨੇ ਕਹਿੰਦੇ ਮਹਿੰਗੇ ਬੜੇ ਨੇ ਪਲਾਟ।
ਅੱਜ ਦੀ ਘੜੀ ਹੀ ਰੇਟ ਉਹਨਾਂ ਚੱਲ ਰਿਹਾ ਵੀਰੇ ਉਹਨਾਂ ਦਾ, ਕੱਲ੍ਹ ਨੂੰ ਉਹ 20 ਸਾਲਾਂ ਨੂੰ ਵੇਚਣਗੇ, ਉਦੋਂ ਨੂੰ ਪ੍ਰਾਪਰਟੀ ਦਾ ਰੇਟ ਹੋਊ ਕਿੱਥੇ?
ਬਿਲਕੁਲ। ਬਾਈ ਜੀ, ਤੁਹਾਡੀ ਕਿੰਨੀ ਜ਼ਮੀਨ ਆਈ ਹੈ ਜੀ?
12 ਏਕੜ ਜੀ।
12 ਏਕੜ।
ਹਾਂਜੀ।
ਤੁਸੀਂ ਦੇਣੀ ਚਾਹੁੰਦੇ ਹੋ ਸਰਕਾਰ ਨੂੰ ਜ਼ਮੀਨ?
ਨਹੀਂ ਜੀ, ਬਿਲਕੁਲ ਨਹੀਂ।
ਹਾਂ,
ਵਿੱਚ ਸਾਡਾ ਮਕਾਨ ਵੀ ਬਣਾਇਆ ਹੋਇਆ, 3 ਸਾਲ ਪਹਿਲਾਂ ਨਵਾਂ ਮਕਾਨ ਬਣਾਇਆ ਸੀਗਾ, ਮਕਾਨ ਵੀ ਵਿੱਚ ਆ ਗਿਆ।
ਠੀਕ ਹੈ, ਉਹ ਮਕਾਨ ਵਿੱਚ ਜਾਊਗਾ ਉਹ ਵੀ ਬਿਲਕੁਲ।
ਹਾਂਜੀ।
ਸਰਕਾਰ ਇਹ ਵੀ ਕਹਿ ਰਹੀ ਹੈ ਕਿ ਅਸੀਂ ਧੱਕਾ ਨਹੀਂ ਕਰਦੇ, ਜਿਹਨੇ ਦੇਣੀ ਹੈ ਦੇ ਦਿਓ, ਨਹੀਂ ਨਹੀਂ ਦੇਣੀ ਨਾ ਦਿਓ।
ਨਹੀਂ, ਇਹ ਸਭ ਝੂਠ ਹੈ ਜੀ, ਧੱਕਾ ਕਰਨਗੇ ਜੀ।
ਹਾਂ, ਬਿਲਕੁਲ।
ਹਾਂਜੀ।
ਮਾਤਾ ਜੀ, ਤੁਹਾਡੀ ਜ਼ਮੀਨ ਵੀ ਆਈ ਹੈ ਜੀ ਇਸ ਪਾਲਿਸੀ ਦੇ ਵਿੱਚ?
ਆਈ ਹੈ ਪੁੱਤ ਇਹ।
ਕਿੰਨੀ ਆਈ ਹੈ ਜੀ?
6 ਕਿੱਲੇ ਸੀ, 6 ਕਿੱਲੇ ਆ ਗਈ।
6 ਦੇ 6 ਆ ਗਏ। ਦੇਣੀ ਚਾਹੁੰਦੇ ਹੋ ਸਰਕਾਰ ਨੂੰ ਜ਼ਮੀਨ?
ਨਾ ਨਾ ਪੁੱਤ, ਫਿਰ ਮੈਂ ਕੀ ਕਰੂੰ, ਮੇਰੇ ਤਾਂ ਕੋਈ ਕਮਾਈ ਵਾਲਾ ਵੀ ਨਹੀਂ।
ਹਾਂ,
ਦੋ ਬੇਟੇ ਸੀ, ਉਹ ਐਕਸੀਡੈਂਟ ਨਾਲ ਮੁੱਕ ਗਏ ਸੀ।
ਅੱਛਾ ਜੀ।
ਇਕੱਲੀ ਹਾਂ ਮੈਂ ਤਾਂ ਜਮਾਂ।
ਤੁਸੀਂ ਇਕੱਲੇ ਹੋ ਪਰਿਵਾਰ ਦੇ ਵਿੱਚ ਹੁਣ?
ਹਾਂ, ਬੇਟੀ ਵਿਆਹੀ ਹੈ, ਉਹ ਕਦੇ ਆ ਜਾਂਦੀ ਹੈ 10-15 ਦਿਨ, ਕਦੇ ਉੱਥੇ ਵਗ ਜਾਂਦੀ ਹੈ।
ਮਤਲਬ ਸਰਕਾਰ ਇਹ ਕਹਿ ਰਹੀ ਹੈ ਕਿ ਤੁਹਾਨੂੰ ਅਸੀਂ ਜ਼ਮੀਨ ਦੇ ਵੱਟੇ ਪਲਾਟ ਦੇਵਾਂਗੇ, ਤੁਸੀਂ ਪਲਾਟ ਚਾਹੀਦੇ ਤੁਹਾਨੂੰ ਪਲਾਟ?
ਨਾ ਨਾ, ਕੋਈ ਪਲਾਟ ਨਹੀਂ ਚਾਹੀਦਾ ਕਾਕੇ, ਮੈਨੂੰ ਤਾਂ ਮੇਰੀ ਜ਼ਮੀਨ ਚਾਹੀਦੀ ਹੈ, ਮੈਂ ਤਾਂ ਨਹੀਂ ਦਿੰਦੀ।
ਹੂੰ ਹੂੰ ਹੂੰ। ਜੇਕਰ ਮੰਨ ਲਓ ਸਰਕਾਰ ਲਗਾਤਾਰ ਕਹਿ ਰਹੀ ਕਿ ਅਸੀਂ ਪੈਸੇ ਦੇ ਦਿਆਂਗੇ, ਠੇਕਾ ਦੇ ਦਿਆਂਗੇ ਪੈਸੇ, ਫਿਰ ਵੀ ਦਿਓਗੇ ਕਿ ਨਹੀਂ?
ਨਾ, ਕੋਈ ਠੇਕਾ ਨਹੀਂ ਦਿੰਦੇ, ਐਵੇਂ ਸਭ ਲਾਲਚ ਦਿੰਦੇ ਨੇ।
ਹਾਂ।
ਹਾਂ, ਨਹੀਂ ਦਿੰਦੇ ਪੁੱਤ ਓਏ।
ਹੂੰ। ਜੇਕਰ ਮੰਨ ਲਓ ਧੱਕੇ ਨਾਲ ਕੱਲ੍ਹ ਨੂੰ ਸਰਕਾਰ ਕਬਜ਼ਾ ਕਰਨਾ ਚਾਹਵੇ ਜਾਂ ਆਉਂਦੇ ਨੇ ਫੇਰ ਜੀ ਮਾਤਾ?
ਫੇਰ ਹੁਣ ਕੀ, ਹੁਣ ਉਹ ਜਦੋਂ ਉਹ ਪਾ ਰੱਖੇ ਨੇ ਕਰ ਵੀ ਸਕਦੀ ਹੈ, ਪਰ ਹੁਣ ਮੇਰੇ ਤਾਂ ਕੋਈ ਦੱਸਦਾ ਵੀ ਮੈਂ ਤਾਂ ਇਕੱਲੀ ਐ, ਮੇਰੇ ਤਾਂ ਗਲ ਘੁੱਟਣਗੇ, ਫਿਰ ਬਸ ਕੁਛ ਖਾ ਕੇ ਮਰ ਜੂੰ, ਹੋਰ ਕੀ ਕਰੂੰ, ਹੋਰ ਤਾਂ ਮੇਰੇ ਕੋਲ ਕੋਈ ਕਮਾਈ ਨਹੀਂ, ਕੋਈ ਕਮਾਈ ਕਰਨ ਵਾਲਾ ਨਹੀਂ।
ਹੂੰ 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 ਜੀ।
ਹੁਣ ਤਾਂ ਉਹਦਾ ਠੇਕਾ ਲੈ ਲੈਂਦੀ ਹਾਂ, ਖਾ ਲੈਂਦੀ ਹਾਂ, ਪੁੱਤਾਂ ਨੂੰ ਰੋ ਲੈਂਦੀ ਹਾਂ।
ਹੂੰ।
ਹਾਂ, ਨਾ ਦੇਣੀ ਨਹੀਂ ਪੁੱਤ ਮੈਂ ਤਾਂ।
ਮਤਲਬ ਜ਼ਮੀਨ ਦੇਣੀ ਨਹੀਂ ਤੁਸੀਂ ਉਹਨਾਂ ਨੂੰ? ਹੂੰ। ਪਰ ਸਰਕਾਰ ਕਹਿ ਰਹੀ ਹੈ ਕਿਸਾਨ ਨੇ ਜਿਹੜੇ ਉਹ ਚਾਹੁੰਦੇ ਨੇ ਕਿ ਸਾਡੀ ਜ਼ਮੀਨ ਲੈ ਲਓ, ਦੇਣ ਨੂੰ ਖੁਸ਼ ਨੇ।
ਨਹੀਂ ਚਾਹੁੰਦੇ, ਨਹੀਂ ਚਾਹੁੰਦੇ, ਧੱਕਾ ਕਰਦੇ ਨੇ।
ਹੂੰ, ਠੀਕ ਹੈ।
ਹਾਂ,
ਤੁਸੀਂ ਦਿਓਗੇ ਨਹੀਂ ਜ਼ਮੀਨ ਮੰਨ ਲਓ ਜਿਉਂਦੇ ਆ?
ਨਾ ਜ਼ਮੀਨ ਨਾ ਦੇਵਾਂਗੇ। ਅਤੇ ਇਹ ਜ਼ਮੀਨਾਂ ਖੋਹਣ ਵਾਲਾ ਦੇਣ ਵਾਲਾ ਆਪਣਾ ਜਿਹੜਾ ਕੀ ਹੈ ਭਗਵੰਤ ਮਾਨ, ਘੱਟ ਆਉਂਦਾ ਮੈਨੂੰ ਨਾ, ਉਹਦੇ ਆਪਦੇ ਜਵਾਕਾਂ ਨੂੰ ਧੱਕ ਛੱਡਿਆ ਅਤੇ ਸਾਨੂੰ ਉਹ ਕੀ ਬਖਸ਼ੂਗਾ, ਨਹੀਂ ਦਿੰਦਾ।
ਹੂੰ ਜੀ। ਹੂੰ ਹੂੰ। ਨੂੰ ਭਰੋਸਾ ਨਹੀਂ ਮੰਨ ਲਓ ਉਹਦੇ ਤੇ।
ਜਮਾਂ ਹੀ ਭਰੋਸਾ ਨਹੀਂ ਕਾਕਾ, ਭਰੋਸੇ ਵਾਲਾ ਕਿਹੜਾ ਇਹਨੇ ਤਾਂ ਉਹ ਫਿਰ ਤਾਂ ਝਾੜੂ ਫੇਰਤਾ, ਝਾੜੂ ਜਿੱਤਿਆ ਸੀ, ਝਾੜੂ ਫੇਰਤਾ ਸਾਰੇ।
ਹਾਂ ਹਾਂ। ਝਾੜੂ ਫੇਰਤਾ। ਉਮੀਦਾਂ ਸੀਗੀਆਂ ਪਹਿਲਾਂ ਕਿ ਚੰਗੇ ਕੰਮ ਕਰੂ ਆ ਕੇ?
ਪਹਿਲਾਂ ਇਹ ਸੀ ਵੀ ਸਰਕਾਰ ਬਦਲੂ, ਖੈਰ ਆਪਾਂ ਨੂੰ ਤਾਂ ਇੰਨੀ ਬੁੜੀਆਂ ਨੂੰ ਉਹ ਨਹੀਂ ਹੁੰਦੀ ਕਾਕੇ, ਇਹ ਬੰਦਿਆਂ ਨੂੰ ਜ਼ਿਆਦਾ ਹੁੰਦਾ ਅਤੇ ਉਹ ਫਿਰ ਮਗਰ ਹੰਗੂਰਾ ਭਰਿਆ ਜਾਂਦਾ ਵੀ ਚੱਲ ਸਰਕਾਰ ਬਦਲੂ, ਕੋਈ ਖਾਨੀ ਚੰਗਾ ਕੰਮ ਕਰੂ।
ਜੀ। ਹੂੰ।
ਇਹ ਤੋਂ ਤਾਂ ਇੱਕ ਵੀ ਨਹੀਂ ਹੋਇਆ, ਇੱਕ ਵੀ ਨਹੀਂ ਹੋਇਆ।
ਬਿਲਕੁਲ ਜੀ।
ਬਾਬੂ, ਤੁਹਾਡੀ ਕਿੰਨੀ ਜ਼ਮੀਨ ਹੈ ਜੀ ਇਸ ਪਾਲਿਸੀ 'ਚ?
ਸਾਡੀ ਜੀ 7.5 ਕਿੱਲੇ ਪਾਣ ਆ ਰਿਹਾ।
7.5 ਕਿੱਲੇ ਆ। ਇੰਨੀ ਹੈ ਜਾਂ ਵੱਧ ਆ ਤੁਹਾਡੇ ਕੋਲ ਜ਼ਮੀਨ?
ਨਹੀਂ, ਜ਼ਮੀਨ ਤਾਂ ਹੋਰ ਪਾਸੇ ਆ।
ਉਹ ਹੋਰ ਪਾਸੇ ਹੈ, ਇਹਦੇ ਵਿੱਚ ਆ ਕੇ ਤੁਸੀਂ ਦੇਣੀ ਚਾਹੁੰਦੇ ਹੋ ਜ਼ਮੀਨ?
ਹਾਂ ਹਾਂ, ਨਹੀਂ, ਅਸੀਂ ਪੂਲਿੰਗ 'ਚ ਨਹੀਂ ਆਉਣਾ ਚਾਹੁੰਦੇ, ਕਿਉਂਕਿ ਜਿਹੜੀ ਲੈਂਡ ਪੂਲਿੰਗ ਹੈ ਬਹੁਤ ਲੰਮੀ ਸਕੀਮ ਹੈ।
ਹਾਂ
ਸਰਕਾਰਾਂ ਦੇ ਕੰਮ ਇਹ ਜਿਹੇ ਹੁੰਦੇ ਆ।
ਜੀ।
ਭਗਵੰਤ ਮਾਨ ਜੀ ਅੱਜ ਹੈਗੇ, ਅੱਜ ਗਰੰਟੀ ਦਿੰਦੇ ਆ, ਕੱਲ੍ਹ ਨੂੰ ਪਤਾ ਨਹੀਂ ਸਰਕਾਰ ਦੇ ਵਿੱਚ ਕੌਣ ਆਊਗਾ।
ਹੂੰ ਜੀ।
ਦੱਸੀ ਜਾਂਦੇ ਹਾਲਾਤ। ਜਿਹੜਾ ਮੁਲਾਜ਼ਮ ਹੁੰਦਾ ਉਹਦੇ ਵਿਚਾਰੇ ਦੇ ਪੈਰ ਨਹੀਂ ਆਉਣੇ, ਜੋ ਉੱਤੋਂ ਜਿਹੜਾ ਕੁਛ ਆਉਣਾ ਉਹਨੇ ਉਹੀ ਕਰਨਾ ਹੁੰਦਾ, ਉਹਨੇ ਕੋਈ ਉਹਦੀ ਨਹੀਂ ਹੁੰਦੀ।
ਜੀ
ਵੀ ਇਹ ਕਹਿੰਦੇ ਵੀ ਚੱਲ ਠੇਕਾ ਦੇ ਦਿਆਂਗੇ, ਠੇਕਾ ਸਾਨੂੰ 6 ਮਹੀਨੇ, 1 ਸਾਲ ਦੇ ਦੇਣਗੇ, 2 ਸਾਲ ਦੇਣਗੇ। ਹੁਣ ਤੁਸੀਂ ਇਹ ਦੇਖੋ, ਜਿਹੜੇ ਮੁਲਾਜ਼ਮ ਕੰਮ ਕਰਦੇ ਆ ਦਫ਼ਤਰਾਂ ਦੇ ਵਿੱਚ, ਉਹ ਮਹੀਨਾ ਮਹੀਨਾ 2-2 ਮਹੀਨੇ ਕੰਮ ਕਰਦੇ ਆ ਤੇ ਉਹਨਾਂ ਨੂੰ ਸੈਲਰੀ ਦੇ ਪਿੱਛੇ ਧਰਨੇ ਲਾਉਣੇ ਪੈਂਦੇ ਆ।
ਜੀ,
ਇਹ ਪਰ ਉਹ ਸਾਡਾ ਇੱਕ ਗਰੁੱਪ ਹੋਰ ਬਣ ਜੂ ਠੇਕਾ ਮੰਗਣ ਵਾਲਾ।
ਹਾਂ
ਕਦੇ ਇਹਨਾਂ ਦੇ ਖਜ਼ਾਨੇ 'ਚ ਪੈਸੇ ਨਹੀਂ ਆਉਣੇ, ਕਦੇ ਕੁਛ ਆਉਣੇ, ਅਸੀਂ ਤਾਂ ਫਿਰ ਉਹੀ ਖਾਣਾ ਉਹੀ ਪੀਣਾ।
ਹਾਂ। ਤੇ ਸਰਕਾਰ ਇਹ ਵੀ ਕਹਿ ਰਹੀ ਕਿ ਤੁਹਾਨੂੰ ਪਲਾਟ ਦੇਵਾਂਗੇ, ਬੜੇ ਮਹਿੰਗੇ ਪਲਾਟ ਨੇ।
ਨਹੀਂ, ਪਲਾਟ ਦੇ ਹੁਣ ਤੁਸੀਂ ਐਂ ਕਹਿੰਦੇ, ਉਹ ਕਹਿੰਦੇ ਵੀ ਤੁਹਾਨੂੰ 500 ਗਜ ਦਾ ਪਲਾਟ ਦੇ ਦਿਆਂਗੇ, 200 ਗਜ ਦਾ ਦੇ ਦਿਆਂਗੇ, ਵੀ ਕਾਰਨਰ ਦੇ ਅਸੀਂ ਅੱਡ ਪੈਸੇ ਲਵਾਂਗੇ।
ਹਾਂ ਜੀ।
ਹੁਣ ਮੰਨ ਲਓ ਵੀ ਮੇਰੇ 7 ਕਿੱਲਿਆਂ 'ਚ ਉਹਨਾਂ ਨੇ 20 ਪਲਾਟ ਬਣਾਤੇ, 20 ਪਲਾਟ 'ਚੋਂ ਪਹਿਲਾਂ ਮਲਾਈ ਮਲਾਈ ਤਾਂ ਉਹ ਰੱਖਣਗੇ ਤੇ ਦੂਜੇ ਪਲਾਟ ਮੈਨੂੰ ਦੇਣਗੇ।
ਹੂੰ ਹੂੰ ਜੀ।
ਠੀਕ ਹੈ, ਮੈਨੂੰ ਦੇ ਤੇ, ਚਲੋ ਮੈਂ ਮੰਨ ਲਿਆ ਵੀ ਉਹਦੀ ਉਹ ਸਹੀ ਕਹਿੰਦੇ ਆ, ਮੰਨ ਲਿਆ ਵੀ ਮੈਨੂੰ ਉਹਨੇ ਪਲਾਟ ਦਿੱਤੇ, ਫਿਰ ਮੈਂ ਤੋਂ ਡਿਵੈਲਪਮੈਂਟ ਚਾਰਜ ਮੰਗਣਗੇ, ਡਿਵੈਲਪਮੈਂਟ ਚਾਰਜ ਮੰਗਣਗੇ।
ਜੀ। ਹੂੰ ਜੀ।
ਇੱਕ ਕਿੱਲੇ ਤੇ 60 ਲੱਖ ਰੁਪਇਆ ਡਿਵੈਲਪਮੈਂਟ ਚਾਰਜ ਹੋ ਗਿਆ, ਤੇ ਮੈਂ ਪੈਸੇ ਕਿੱਥੋਂ ਲਿਆਉਂਗਾ? ਅੱਜ ਗੌਰਮੈਂਟ ਆਪਦਾ ਜਗ੍ਹਾ ਲੈ ਲੈਂਦੀ ਹੈ, ਠੀਕ ਹੈ, ਉਹਨਾਂ ਨੇ ਨਕਸ਼ੇ 'ਚ ਆਪਦੀਆਂ ਲਾਈਨਾਂ ਮਾਰ ਕੇ, ਕੋਈ ਉਹਨਾਂ ਨੂੰ ਕਬਜ਼ਾ ਲੈਣ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ ਉਹਨਾਂ ਨੂੰ।
ਜੀ।
ਉਹਨਾਂ ਨੇ ਐਡਵਰਟਾਈਜ਼ਮੈਂਟ ਦੇ ਦੇਣੀ ਹੈ, ਆਪਦੇ ਫਾਰਮ ਛਾਪ ਲੈਣੇ ਆ, 500-500 ਦਾ ਫਾਰਮ ਵਿਕੂਗਾ, ਲੱਖਾਂ ਲੋਕਾਂ ਨੇ ਐਪਲੀਕੇਸ਼ਨ ਲਾ ਦੇਣੀ ਹੈ, 10% ਉਹਨਾਂ ਕੋਲੇ 15 ਦਿਨਾਂ 'ਚ ਹੀ ਆ ਜਾਣਾ, ਆ ਗਿਆ ਨਾ 15 ਦਿਨਾਂ 'ਚ।
ਜੀ। ਹੂੰ ਜੀ।
ਤੇ ਜਿਹਨੂੰ 3 ਮਹੀਨਿਆਂ ਬਾਅਦ, 4 ਮਹੀਨਿਆਂ ਬਾਅਦ ਆਰਡਰ ਕੱਢਣਗੇ, ਲੱਖਾਂ ਐਪਲੀਕੇਸ਼ਨ, ਕਿੰਨਾ ਪੈਸਾ ਹੋ ਜੂ ਉਹਨਾਂ ਕੋਲੇ।
ਜੀ।
ਜਦੋਂ ਉਹਨਾਂ ਦੀ ਐਪਲੀਕੇਸ਼ਨ ਜਿਹਨੂੰ ਨਿਕਲਿਆ ਆ, ਉਹ ਤਾਂ 3 ਮਹੀਨਿਆਂ ਬਾਅਦ 15% ਫਿਰ ਫੜ ਲੈਣਗੇ।
ਹੂੰ
ਉਹਨਾਂ ਕੋਲੇ ਚਵਾਨੀ ਆ ਗਈ, ਸਾਡੀ ਜਗ੍ਹਾ ਚਵਾਨੀ ਉਹਨਾਂ ਕੋਲੇ ਆ ਗਈ, ਅਸੀਂ ਠੇਕੇਦਾਰ, ਸਾਨੂੰ ਠੇਕਾ ਮਿਲੂਗਾ।
ਜੀ।
ਚਲੋ ਠੇਕਾ ਵੀ ਦੇ ਦਿੱਤਾ ਸਾਨੂੰ, ਇਹਦਾ ਮਤਲਬ ਇਹ ਸਮਝਿਆ ਵੀ 6 ਮਹੀਨਿਆਂ ਬਾਅਦ ਪੇਮੈਂਟ ਲੈਣਗੇ, 2 ਸਾਲਾਂ 'ਚ ਆਪਦੇ ਪੈਸੇ ਪੂਰੇ ਕਰ ਜਾਣਗੇ।
ਜੀ।
ਇਹ ਤੁਸੀਂ ਐਂ ਮੰਨ ਕੇ ਚਲੋ ਵੀ ਠੀਕ ਆ, ਪਲਾਟ ਵਿਕ ਜਾਣਗੇ ਕਾਗਜ਼ਾਂ 'ਚ, ਕੋਈ ਇਹ ਨਹੀਂ ਵੀ ਇਕੱਲੇ ਇੱਥੋਂ ਵਾਲੇ ਕਿਸੇ ਨੇ ਤਾਂ 2% 5% ਜਿਹੜੇ ਫਸੇ ਹੋਣਗੇ ਉਹਨਾਂ ਨੇ ਪਲਾਟ ਲੈਣਾ।
ਜੀ।
ਲੋਕ ਬਾਹਰੋਂ ਐਪਲੀਕੇਸ਼ਨ ਲਾਉਣਗੇ, ਲੋਕਾਂ ਕੋਲੇ ਬਥੇਰੇ ਪੈਸੇ, ਮੁਲਾਜ਼ਮਾਂ ਕੋਲੇ ਸਭ ਕੁਛ ਹੈਗਾ, ਵੀ ਉਹ ਉਹਨਾਂ ਨੂੰ ਉਹਨਾਂ ਦੀ ਸੋਚ ਹੁੰਦੀ ਅਸੀਂ ਪੈਸੇ ਇਕੱਠੇ ਕਰ ਲਾਂਗੇ, ਉਹ ਉਹਨਾਂ ਨੂੰ ਕਾਮਯਾਬੀ ਵੀ ਹੈ। ਜਿਹੜੇ ਅਸੀਂ ਹੈ, ਸਾਡੀ ਬਰਬਾਦੀ ਹੈ। ਸਾਡੀ ਸੋਚ ਇਹ ਹੈ ਵੀ ਅਸੀਂ 2 ਕਿੱਲੇ ਵੇਚੀਏ ਤੇ ਗਾਂਹ 4 ਲੈ ਲਈਏ।
ਹੂੰ
ਤੇ ਨਾ ਸਾਡੀ ਪਤਾ ਨਹੀਂ ਸਾਨੂੰ ਕਦੋਂ ਅਸੀਂ ਚਾਰ ਬਣਾਉਂਦੇ, ਚਾਰ ਚਾਰ ਦੇ ਪੈਸੇ ਤਾਂ ਅਸੀਂ ਕਦੇ ਕਿਵੇਂ ਇਕੱਠੇ ਕਰਾਂਗੇ?
ਨਾ ਪੈਸੇ ਇਕੱਠੇ ਹੋਣੇ ਆ, ਨਾ ਇਕੱਠੇ ਪੈਸੇ ਹੋਣੇ, ਨਾ ਲਈ ਜਾਣੀ ਹੈ, ਵਿਹਲੀ ਜਾਊ
ਆਮ ਤੌਰ ਤੇ ਹੁੰਦਾ ਕਿ ਆਪਾਂ ਕਿਸੇ ਨੂੰ ਜ਼ਮੀਨ ਦਿੰਦੇ ਹਾਂ ਤਾਂ ਆਪਾਂ ਨੂੰ ਪੈਸੇ ਮਿਲਦੇ ਆ, ਆਪਾਂ ਉਹਦੀ ਕੀਮਤ ਲੈਂਦੇ ਹਾਂ, ਪਰ ਇਹ ਜਿਹੜੀ ਸਕੀਮ ਹੈ ਇਹਦੇ ਵਿੱਚ ਕਦੇ ਸੋਚਿਆ ਸੀ ਇਹ ਸਕੀਮ ਆਊਗੀ ਕਿ ਮਤਲਬ ਪੈਸਾ ਵੀ ਨਹੀਂ ਦੇਣਾ ਕੋਈ, ਤੁਹਾਡੀ ਜ਼ਮੀਨ ਵੀ ਲੈ ਜਾਣੀ ਇਹਨਾਂ ਨੇ?
ਕੀਮਤ ਲੈਂਦੇ ਹਾਂ। ਇਹ ਤਾਂ ਫਿਰ ਹੁਣ ਇਹ ਤਾਂ ਫਿਰ ਇਹ ਆਪਦੀ ਡੁਗ ਡੁਗੀ ਵਜਾ ਕੇ ਸਭ ਭਰਮਾਉਂਦੇ ਆ ਸਾਨੂੰ ਵੀ ਉਹ ਵੀ ਤੁਹਾਡੇ ਕੋਲ ਕੋਈ ਹੋਰ ਹੱਲ ਹੀ ਨਹੀਂ। ਅਸੀਂ ਪਰ ਇਹ ਜਿਹੜੇ ਦਾਣੇ ਥੋੜ੍ਹੇ ਆਉਂਦੇ ਆ, ਬਾਹਲੇ ਆਉਂਦੇ ਆ, ਅਸੀਂ ਇਹ ਦਿਖਾ ਲੈਂਦੇ ਹਾਂ। ਜਿੰਨਾ ਕਿ ਸਾਨੂੰ ਠੇਕਾ ਆਉਂਦਾ ਗਾ, ਅਸੀਂ ਆਪਦਾ ਟਾਈਮ ਪਾਸ ਕਰੀ ਜਾਂਦੇ ਹਾਂ।
ਜਿਵੇਂ ਲੱਗਾ ਹਾਂ
ਅਸੀਂ ਸੋਚਦੇ ਨਹੀਂ ਗਾ। ਸਾਡੀ ਤਾਂ ਇਹ ਸੋਚ ਹੈ ਵੀ ਇੱਥੋਂ ਵੇਚ ਕੇ ਅਸੀਂ ਉੱਥੇ 4 ਕਿੱਲੇ ਲੈ ਲਈਏ, ਕਿੱਲਾ ਵੇਚ ਕੇ 2 ਕਿੱਲੇ 4 ਕਿੱਲੇ ਬਣ ਜੇ, ਉਹ 2-4 ਕਿੱਲੇ ਸਾਡੀ ਕਿਵੇਂ ਬਣੂਗੀ?
ਜੀ ਜੀ
ਜਦੋਂ ਸਾਨੂੰ ਤੁਸੀਂ ਸਾਡਾ ਪਹਿਲਾਂ ਉਹ ਕਰਤਾ ਪਰਚੂਨ ਕਿ ਠੀਕ ਹੈ ਚਲੋ 1200 ਜਗ ਦੇਤੀ, 200 ਕਮਰਸ਼ੀਅਲ ਦੇਤੀ, ਵੀ ਮਤਲਬ ਸਾਡੀ ਤਾਂ ਸੋਚ ਇਹ ਨਾ ਵੀ ਅਸੀਂ 5-10 ਕਿੱਲੇ ਕਿਤੇ ਜ਼ਮੀਨ ਬਣਾਈਏ।
ਜੀ
ਜੱਟ ਦਾ ਤਾਂ ਜੱਟ ਭਗਵੰਤ ਮਾਨ ਜ਼ਰੂਰ ਮੰਤਰੀ ਬਣ ਗਿਆ, ਪਰ ਹਰੇਕ ਜੱਟ ਦਾ ਮੁੰਡਾ ਵਪਾਰੀ ਨਹੀਂ ਬਣ ਸਕਦਾ।
ਹੂੰ ਬਿਲਕੁਲ
ਜੇ ਤੁਹਾਡੀ ਜੇਬ ਦੇ ਵਿੱਚ ਪੈਸੇ ਹੁੰਦੇ ਨਾ, ਤੁਹਾਡੀ ਚਾਲ ਹੋਰ ਹੁੰਦੀ ਹੈ।
ਜੀ
ਜੇ ਤੁਸੀਂ ਬਾਜ਼ਾਰ ਜਾਂਦੇ ਹੋ, ਤੁਸੀਂ 2-4 ਹਜ਼ਾਰ ਰੁਪਏ ਜੇਬ 'ਚ ਪਾ ਕੇ ਜਾਓ, ਤੁਹਾਡੀ ਚਾਲ ਹੋਰ ਹੋਊਗੀ। ਜੇ ਤੁਸੀਂ 500 ਨੋਟ ਪਾ ਕੇ ਲਿਆਓਗੇ, ਤੁਸੀਂ ਇਕੱਲੀ ਸਬਜ਼ੀ ਲੈ ਕੇ ਆਓਗੇ। ਨਹੀਂ, ਤੁਸੀਂ ਜੇ ਤੁਹਾਡੇ ਕੋਲ ਪੈਸੇ ਨੇ ਤਾਂ ਖੜਨੇ ਨਹੀਂ। 1% ਬੰਦੇ ਦੇ ਕੋਲੇ ਪੈਸਾ ਖੜੂਗਾ ਬਸ, ਕੋਈ ਬਾਹਲਾ ਹੀ ਕੋਈ ਉਹ ਵੀ ਵਿਚਾਰਾ ਛਿੱਤਰ ਖਾ ਕੇ ਜਵਾਕਾਂ ਤੋਂ ਕੰਜੂਸ ਮੱਖੀ ਚੂਸ ਹੋਊਗਾ ਜਿਹੜਾ, ਉਹ ਭਾਵੇਂ ਜਵਾਕਾਂ ਨਹੀਂ, ਜਵਾਕ ਉਹਨਾਂ ਦੀ ਛਾਤੀ 'ਤੇ ਬੈਠਣਗੇ। ਉਹ ਠੀਕ ਹੈ, ਥੋੜ੍ਹਾ ਮੋਟਾ ਚੱਲੂਗਾ, ਉਹਦੀ ਵੀ ਮਜਬੂਰੀ ਹੋਊਗੀ, ਦੇਣਾ ਦੇਣਾ ਪੈਂਦਾ, ਸਭ ਕੁਝ ਕਰਨਾ ਪੈਂਦਾ, ਪਰ ਪਲੱਸ ਨਹੀਂ। ਪਲੱਸ ਉਹੀ ਹੈ ਵੀ ਇੱਥੋਂ ਤੁਸੀਂ 2 ਕਿੱਲੇ ਵੇਚੀ, ਉਹ 'ਤੇ 4 ਕਿੱਲੇ ਲੈ ਲਈ, ਠੀਕ ਹੈ। ਆਪਦੇ ਇੱਥੇ ਭਾਵੇਂ ਹੁਣ ਡਿਵੈਲਪਮੈਂਟ ਕਰਨੀ ਵੇਚੀ ਅਸੀਂ, ਜਿਹੜਾ ਬੰਦਾ ਸਾਥੋਂ ਲਊਗਾ, ਮੰਨ ਲਓ ਸਾਥੋਂ 2-4 ਲੱਖ ਨੂੰ ਕਿੱਲਾ ਲਈ, ਉਹ ਬੰਦੇ ਦੀ ਕੋਸ਼ਿਸ਼ ਇਹ ਵੀ 8 ਲੱਖ ਦੀ ਕਿੱਲਾ ਹੋਵੇ, ਉਹਨੇ ਵੀ ਤਾਂ ਹੀ ਲਈ ਨਾ 8 ਕਿੱਲੇ ਦੀ। ਸਾਨੂੰ ਐਂ ਗਾ ਵੀ ਜਿਹੜੀ ਸਾਡੀ ਕਿੱਲੇ ਦੀ 4 ਕਿੱਲੇ ਲਈ ਅਸੀਂ, ਉਹਦੇ ਸਾਨੂੰ ਗਾਂਹ 4 ਕਿੱਲੇ ਜ਼ਮੀਨ ਬਣ ਗਈ। ਹਰੇਕ ਦੀ ਇਹੀ ਸੋਚ ਹੁੰਦੀ ਹੈ। ਅਤੇ ਸਰਕਾਰੀ ਬੰਦਿਆਂ ਦਾ ਕੋਈ ਪਤਾ ਨਹੀਂ ਹੁੰਦਾ ਵੀ ਕਦੋਂ ਕੋਈ ਆਰਡਰ ਆ ਜੇ, ਕਦੋਂ ਕੁਛ ਆ ਜੇ। ਪਰ ਉਹ ਰਾਜਨੀਤੀ ਹੈਗੀ ਆ, ਜਿਹੜੇ ਜਦੋਂ ਅਕਾਲੀਆਂ ਦੇ ਕੰਮ ਢਾਏ ਤੇ ਇਹ ਪੋਚਾ ਮਾਰ ਦੇਣ, ਜਾਂ ਕਾਂਗਰਸ ਪੋਚਾ ਮਾਰਦੀ ਹੈ, ਜਾਂ ਇਹ ਕਾਂਗਰਸ ਮਾਰਦੇ, ਇਹ ਸਾਰੇ ਪਹਿਲਾਂ ਇੱਕ ਦੂਜੇ ਦੇ ਪੋਚੇ ਮਾਰਨਗੇ।
ਬਿਲਕੁਲ।
ਇਹਨੇ ਇੱਕ ਢਾਉਣਾ ਇੱਕ ਦੂਜੇ ਨੂੰ ਪਹਿਲਾਂ, ਠੀਕ ਹੈ। ਹੁਣ ਜਿਹਦੇ ਕੋਲ ਜ਼ੋਰ ਹੁੰਦਾ, ਜਿਹਦੇ ਕੋਲ ਸਰਕਾਰ ਹੁੰਦੀ ਹੈ, ਉਹ ਆਪਦਾ ਕਰਦਾ। ਹੁਣ ਇਹ ਭਾਈ ਇਹ ਕਰੂਗਾ ਇਹ।
ਕਰਨ ਦਿਓਗੇ ਫਿਰ?
ਨਹੀਂ ਜੀ, ਪੂਰਾ ਜ਼ੋਰ ਲਾਵਾਂਗੇ ਜੀ, ਪੂਰੀ ਕੋਸ਼ਿਸ਼ ਕਰਾਂਗੇ, ਸਭ ਕੁਝ ਕਰਾਂਗੇ। ਜਿਵੇਂ ਜਿਵੇਂ ਸਾਡਾ ਪਿੰਡ ਪੰਚਾਇਤ ਚੱਲਣਗੇ ਸਾਰ, ਅਸੀਂ ਹੱਕ 'ਚ ਨਹੀਂ ਗੇ।
ਜੀ ਬਿਲਕੁਲ ਬਾਈ ਜੀ, ਹੱਕ ਚ ਨਹੀਂ। ਤੁਹਾਡੀ ਕਿੰਨੀ ਜ਼ਮੀਨ ਹੈ ਜੀ?
4.5 ਕਿੱਲੇ ਦੋ ਭਾਈਆਂ, ਨਰੂਆਣਾ ਪਿੰਡ ਹੈ ਜੀ।
ਠੀਕ ਹੈ, 4.5 ਕਿੱਲੇ ਆ। ਫਿਰ ਤੁਸੀਂ ਖੁਸ਼ ਹੋਏ ਪਾਲਿਸੀ ਉਹਨਾਂ ਨਾਲ?
ਹਾਂਜੀ, ਦੋ ਭਰਾਵਾਂ ਦੇ। ਨਹੀਂ ਜੀ, ਬਿਲਕੁਲ ਖੁਸ਼ ਨਹੀਂ ਜੀ।
ਹਾਂ, ਸਰਕਾਰ ਤਾਂ ਕਹਿ ਰਹੀ ਕਿਸਾਨ ਖੁਦ ਦੇ ਰਹੇ ਜ਼ਮੀਨਾਂ ਨੂੰ।
ਨਹੀਂ, ਜਿਹੜੇ ਕਿਸਾਨ ਦੇ ਰਹੇ ਉਹਨਾਂ ਤੋਂ ਲੈ ਲੈਣ ਜਾ ਕੇ ਜੀ, ਇੱਥੇ ਨਾ ਲੈਣ ਫਿਰ ਆ ਕੇ।
ਹੂੰ
ਜਿੱਥੇ ਕਿਸਾਨ ਖੁਸ਼ ਆ ਗਏ ਉੱਥੇ ਜਾ ਕੇ ਲੈ ਲੈਣ ਉਹਨਾਂ ਤੋਂ। ਅਸੀਂ ਤਾਂ ਖੁਸ਼ ਨਹੀਂ ਗੇ ਜੀ।
ਹੂੰ
ਸਾਡੇ ਕੋਲ ਇਹੀ 4 ਕਿੱਲੇ 4.5 ਕਿੱਲੇ ਪੈਲੀ ਆ, ਅਸੀਂ ਕੀ ਕਰਾਂਗੇ ਦੱਸੋ ਪਲਾਂਟਾਂ ਦਾ?
ਜੀ ਹਾਂ,
ਕਦੋਂ ਪਲਾਂਟ ਵੇਚਾਂਗੇ, ਕਿਵੇਂ ਵੇਚਾਂਗੇ? ਕੋਈ ਆਈਡੀਆ ਨਹੀਂ ਇਹਨਾਂ ਬਾਰੇ।
ਪਲਾਟ ਮਹਿੰਗੇ ਬੜੇ ਆ ਕਹਿੰਦੇ।
ਮਹਿੰਗੇ ਬੜੇ ਵੇਚ ਦੇਣ ਜਿਹਨੂੰ ਵੇਚਣੇ ਹੈਗੇ, ਕੋਈ ਮਹਿੰਗੇ ਨਹੀਂ ਗੇ। ਜੇ ਬਣਾਉਣਗੇ ਤਾਂ ਫੇਰ ਹੀ ਆ, ਕਿਹਨੇ ਬਣਾਉਣੇ ਇੱਥੇ ਪਲਾਂਟ?
ਕੋਈ ਪਲਾਂਟ ਨਹੀਂ ਬਣਾਉਣਾ ਜੀ, ਨਾ ਹੀ ਅਸੀਂ ਖੁਸ਼ ਹਾਂ, ਸਹਿਮਤੀ ਨਹੀਂ ਸਾਡੀ, ਕੋਈ ਸਹਿਮਤੀ ਨਹੀਂ ਗੀ।
ਹੈਗਾ।
ਤੁਹਾਡੇ ਪਿੰਡ ਦੇ ਕਿੰਨੇ ਕਿਸਾਨ ਰਾਜੀ ਨੇ ਜ਼ਮੀਨ ਦੇਣ ਨੂੰ?
ਕੋਈ ਇੱਕ ਕਿਸਾਨ ਨਹੀਂ ਜੀ, ਇੱਕ ਵੀ ਨਹੀਂ।
ਕੋਈ ਵੀ ਹੈ ਨਹੀਂ
ਤੁਸੀਂ ਦੇਖਿਆ ਹੀ ਇੱਥੇ ਕਿੰਨਾ ਇਕੱਠ ਸੀਗਾ, ਕਿਸੇ ਇੱਕ ਬੰਦੇ ਨੇ ਹਾਂ ਨਹੀਂ ਆਖੀ ਜੀ।
ਜੀ।
ਜਿਹੜੇ ਕੋਈ ਕਹਿ ਰਹੇ ਹੈਗੇ ਉਹ ਸਭ ਨਕਲੀ ਹੈਗੇ ਕੋਈ।
ਚਲੋ ਨਹੀਂ, ਅਸੀਂ ਤਾਂ ਵੀ ਚਾਹੁੰਦੇ ਹਾਂ, ਅਸੀਂ ਵੀ ਹੁਣ 7 ਕਿੱਲਿਆਂ 'ਚ ਤਿੰਨ ਪਰਿਵਾਰ ਹੈ, ਤੇ ਵੀ ਇਸ ਕਰਕੇ ਅਸੀਂ ਚਾਹੁੰਦੇ ਹੀ ਨਹੀਂ ਗੇ।
ਜੀ।
ਅਗਲਾ ਕਹਿੰਦਾ ਸੋ ਯਾਰ 7 ਕਿੱਲੇ ਆ, ਐਂ ਕਰ ਲਿਓ ਤੁਸੀਂ, ਐਂ ਕਰ ਲਿਓ, ਪਰ ਗਾਂਹ ਕਿਸੇ ਦੀ ਰਾਏ ਆਪਸੇ ਰਲੂਗੀ ਤਾਂ ਹੀ ਹੈ ਨਾ।
ਬਿਲਕੁਲ।
ਹਾਂ।
ਹਾਂ, ਸਰਕਾਰ ਜੇ ਲਗਾਤਾਰ ਲਾਲਚ ਵੀ ਦੇ ਰਹੀ ਹੈ ਕਿ ਠੇਕਾ ਪਹਿਲਾਂ 30,000, ਫਿਰ 50,000, ਫਿਰ 70, ਫਿਰ ਹੁਣ ਲੱਖ ਰੁਪਇਆ ਦੇਵਾਂਗੇ ਕਹਿੰਦੇ।
ਇਹ ਕੁਛ ਨਹੀਂ ਦੇਣਾ ਜੀ, ਸਭ ਕਹਿਣ ਦੀਆਂ ਗੱਲਾਂ ਜੀ, ਇਹ ਕਹਿਣ ਦੀਆਂ ਗੱਲਾਂ, ਕੁਛ ਨਹੀਂ ਦੇਣਾ ਕਿਸੇ ਨੇ। ਮੁੜ ਕੇ ਮੁੱਕਰ ਜਾਣਾ, ਮੁੜ ਕੇ ਕੌਣ ਤੁਰਿਆ ਫਿਰੂਗਾ, ਕਿੱਥੇ ਤੁਰਿਆ ਫਿਰੂਗਾ ਮਾਰਕੀਟ ਦੇ ਵਿੱਚ, ਉੱਥੇ ਇਹਨਾਂ ਦੇ ਮਗਰ ਮਗਰ ਦਫ਼ਤਰਾਂ ਦੇ ਵਿੱਚ, ਕਿਸੇ ਨੇ ਕੁਛ ਨਹੀਂ ਦੇਣਾ ਗਾ।
ਹੂੰ ਜੀ। ਜੇਕਰ ਧੱਕੇ ਨਾਲ ਆਉਂਦੀ ਹੈ ਸਰਕਾਰ, ਕੱਲ੍ਹ ਨੂੰ ਲੈਣ ਦਿਓਗੇ ਜ਼ਮੀਨ ਫਿਰ?
ਨਹੀਂ ਲੈਣ ਦਿੰਦੇ ਜੀ, ਮਰਨਾ ਮਨਜ਼ੂਰ ਹੈਗਾ, ਲੈਣ ਨਹੀਂ ਦਿੰਦੇ ਗੇ। ਮਾੜੀ ਹੀ ਸਾਡੇ ਕੋਲ ਪੈਲੀ ਆ, ਅਸੀਂ ਦੱਸੋ, ਜਿਹੜੇ ਕਹਿੰਦੇ ਸਾਨੂੰ ਬਾਂਹ ਦੇ ਦਿਓ 10 ਲੱਖ ਰੁਪਏ, ਅਸੀਂ ਲਿਮਟ ਦਾ ਭਰਨਾ ਗਾ ਬੈਂਕ ਦਾ, ਦੱਸੋ ਕਿੱਥੋਂ ਭਰਾਂਗੇ ਉਹ? ਸਾਡੇ ਕੋਲ ਅੱਜ ਕੱਲ੍ਹ ਦਵਾਨੀ ਨਹੀਂ ਗੀ, ਸਾਨੂੰ ਦੇਊਗੀ 10 ਲੱਖ ਰੁਪਈਆ? ਫੇਰ
ਇਹ ਪਾਲਿਸੀ ਕਿਵੇਂ ਦੇਖਦੇ ਹੋ ਵੀ ਜ਼ਮੀਨ ਵੀ ਲੈਣੀ ਹੈ, ਦੇਣਾ ਵੀ ਕੁਝ ਨਹੀਂ, ਉਹਦਾ ਥੋੜ੍ਹਾ ਜਿਹਾ ਹਿੱਸਾ ਦੇ ਦੇਣਾ ਤੁਹਾਨੂੰ?
ਦੇਣਾ ਵੀ ਕੋਈ ਉਹ ਧੱਕੇਸ਼ਾਹੀ ਹੈ ਜੀ, ਵੀ ਸਾਡੀ ਸਰਕਾਰ ਆ ਮੌਕੇ ਦੀ, ਅਸੀਂ ਹੋਵਾਂਗੇ ਮਾਲਕਾਂਗੇ, ਧੱਕੇਸ਼ਾਹੀ ਆ, ਪਰ ਧੱਕੇਸ਼ਾਹੀ ਚੱਲਣੀ ਨਹੀਂ ਗੀ।
ਜੀ।
ਬਾਕੀ ਪਰਮਾਤਮਾ ਜੀ ਭਲੀ ਕਰੂਗਾ।
ਬਿਲਕੁਲ। ਤੁਹਾਡੀ ਕਿੰਨੀ ਜ਼ਮੀਨ ਹੈ ਜੀ?
ਸਾਡੀ ਦੋ ਭਰਾਵਾਂ ਦੀ 5 ਕਿੱਲੇ ਆ ਰਹੀ ਹੈ ਜੀ।
5 ਕਿੱਲੇ ਆ ਰਹੀ ਹੈ।
ਹਾਂਜੀ, ਅਸੀਂ ਅੱਜ ਦੇ ਰਾਜੇ ਸੀ, ਸਾਨੂੰ ਇਹ ਸਰਕਾਰ ਭਿਖਾਰੀ ਬਣਾਉਣ ਜਾ ਰਹੀ ਆ। ਸਾਡੀ ਇਹ ਪੁਸ਼ਤੈਨੀ ਜ਼ਮੀਨ ਆ, ਟਿੱਬੇ ਸੀ, ਬਠਿੰਡਾ ਟਿੱਬਿਆਂ ਦਾ ਸ਼ਹਿਰ ਹੁੰਦਾ ਸੀ ਕਿਸੇ ਵੇਲੇ। ਅਸੀਂ ਇਹਨੂੰ ਪੱਧਰ ਕਰਕੇ ਆਪਦਾ ਰੁਜ਼ਗਾਰ ਚਲਾ ਰਹੇ ਹਾਂ, ਬੱਚੇ ਪਾ ਰਹੇ ਹਾਂ, ਨਾਲ ਕੋਈ 5-4 ਪਸ਼ੂ ਰੱਖ ਰਹੇ ਹਾਂ, 5-5 7-7 ਕਿੱਲੇ ਦੀ ਖੇਤੀ ਕਰ ਰਹੇ ਹਾਂ ਜੀ। ਸਾਡਾ ਉਜਾੜਾ ਕਰ ਰਿਹਾ, ਸਾਨੂੰ ਇਹ ਪਾਲਿਸੀ ਕਿਸੇ ਤਰ੍ਹਾਂ ਵੀ ਮਨਜ਼ੂਰ ਨਹੀਂ।
ਜਿਹੜੇ ਪਸ਼ੂ ਨੇ ਫਿਰ ਉਹ ਪਲਾਟਾਂ ਵਿੱਚ ਰੱਖੋਗੇ ਜੇ ਪਲਾਟ ਦੇਣਗੇ ਤੁਹਾਨੂੰ?
ਪਲਾਟਾਂ 'ਚ ਕਿਹਨੇ ਰੱਖਣ ਦੇਣੇ ਜੀ? ਪਲਾਟਾਂ 'ਚ ਤਾਂ ਕੁੱਤਾ ਵੀ ਅਥਰਾਈ ਨਹੀਂ ਰੱਖਣ ਨੂੰ ਜੀ। ਗਾਂਹ ਸਾਡੇ ਬੱਚਿਆਂ ਦੇ ਵਿਆਹ ਨਹੀਂ ਹੋਣੇ, ਗਾਂਹ ਉਹ ਨਸ਼ੇ ਪੱਤੇ ਪੈ ਜਾਣਗੇ, ਐਬਾਂ 'ਚ ਲੱਗ ਜਾਣਗੇ।
ਜੀ
ਜੱਟ ਤਾਂ ਜ਼ਮੀਨ ਨਾਲ ਹੀ ਗਿਣਿਆ ਜਾਂਦਾ ਨਾ ਜੀ। ਅਤੇ ਜ਼ਿਮੀਂਦਾਰਾਂ ਨੇ ਲਿਮਟਾਂ ਲੈ ਰੱਖੀਆਂ, ਲੋਨ ਲੈ ਰੱਖੇ ਆ। ਜੇ ਕਲੋਨੀ 10 ਸਾਲ ਡਿਵੈਲਪ ਨਹੀਂ ਹੁੰਦੀ ਤਾਂ ਉਹ ਸਾਨੂੰ ਸਾਡੇ ਸਿਬਲਾਂ ਖਰਾਬ ਕਰ ਦੇਣਗੇ, ਸਾਡੇ ਲੈਣ ਦੇਣ ਹੀ ਕੱਢ ਜਾਣਗੇ। ਜ਼ਿਮੀਂਦਾਰ ਦਾ ਲੈਣ ਦੇਣ ਹੀ ਖੇਤੀ ਨਾਲ ਹੁੰਦਾ ਨਾ।
ਬਿਲਕੁਲ।
ਜੇ ਅਸੀਂ ਆੜ੍ਹਤੀਆਂ ਤੋਂ ਪੈਸਾ 20-20 ਲੱਖ ਰੁਪਏ ਦੇ ਆਮ ਪਰਿਵਾਰ ਕਰਜ਼ਈ ਆ ਆੜ੍ਹਤੀਆਂ ਦੇ, ਲਿਮਟਾਂ ਅੱਡਾ, ਟਰੈਕਟਰਾਂ 'ਤੇ ਸਾਡੇ ਲੋਨ ਅੱਡਾ, ਅਤੇ ਜੇ 5-7 ਸਾਲ ਡਿਵੈਲਪ ਹੁੰਦੇ ਨੂੰ ਲਾਉਂਦੇ ਆ ਸਕੀਮ ਨੂੰ, ਤਾਂ ਉਹਨਾਂ ਦਾ ਵਿਆਜ ਕਿੱਥੇ ਬਣ ਜੂਗਾ?
ਜੀ
ਸਾਡੇ ਲੈਣ ਦੇਣ ਖੜ੍ਹ ਜਾਣਗੇ। ਇਹ ਸਿਰਫ ਜ਼ਿਮੀਂਦਾਰ ਦੇ ਉਜਾੜੇ ਦੀ ਪਾਲਿਸੀ ਹੈ। ਇਹ ਗੌਰਮੈਂਟ ਨੂੰ ਇੱਥੇ ਰਜ਼ਾਮੰਦੀ ਨਾਲ ਵਾਪਸ ਲੈ ਲੈਣਾ ਚਾਹੀਦਾ, ਇਹ ਨੋਟੀਫਿਕੇਸ਼ਨ ਰੱਦ ਕਰਨਾ ਚਾਹੀਦਾ ਤਾਂ ਕਿ ਲੋਕ ਆਪਦਾ ਸ਼ਾਂਤਮਈ ਜੀਵਨ ਜੀ ਸਕਣ।
ਜੀ
ਅਤੇ ਨਹੀਂ ਇਹ ਸੰਘਰਸ਼ ਲੰਬਾ ਚੱਲੂਗਾ, ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਵਧਣਗੀਆਂ, ਸਰਕਾਰਾਂ ਨੂੰ ਵਕਤ ਪਾਊਗੀ ਜਨਤਾ, ਜਿਵੇਂ BJP ਨੂੰ ਪਾਇਆ ਸੀ ਕਿਸੇ ਟਾਈਮ 'ਚ। ਅਸੀਂ ਤਾਂ ਸਰਕਾਰ ਨੂੰ ਇਹੀ ਅਪੀਲ ਕਰਦੇ ਹਾਂ ਵੀ ਇਹਦਾ ਨੋਟੀਫਿਕੇਸ਼ਨ ਵਾਪਸ ਲਓ ਅਤੇ ਜ਼ਿਮੀਂਦਾਰ ਨੂੰ ਜ਼ਿਮੀਂਦਾਰ ਦੇ ਰਹਿਮੋ ਕਰਮ 'ਤੇ ਛੱਡਿਆ ਜਾਵੇ।
ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।